ਕਿ ਲਾਹੌਰ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਟੈਰਰਿਸਟ ਕਿਹਾ ਜਾ ਰਿਹਾ, ਉਹਨਾਂ ਨੂੰ ਫਰੀਡਮ ਫਾਈਟਰ ਜਿਹੜਾ ਹੈ ਨਹੀਂ ਮੰਨਦੇ ਉਹ, ਪਰ ਕੀ ਭਾਰਤ ਸਰਕਾਰ ਕੋਈ ਮਦਦ ਨਹੀਂ ਕਰ ਰਹੀ? ਕਿਉਂਕਿ ਅਸੀਂ ਦੇਖ ਰਹੇ ਕਿ ਇਹ ਲੜਾਈ ਜਿਹੜੀ ਹੈ ਇੱਕ ਐਨਜੀਓ ਲੜ ਰਹੀ ਹੈ, ਇੱਕ ਆਰਗੇਨਾਈਜੇਸ਼ਨ ਲੜ ਰਹੀ ਹੈ। ਕੀ ਭਾਰਤ ਸਰਕਾਰ ਇਹਦੇ ਵਿੱਚ ਕੋਈ ਮਦਦ ਨਹੀਂ ਕਰ ਸਕਦੀ? ਤੁਸੀਂ ਕੋਈ ਅਪੀਲ ਜਿਹੜੀ ਹੈ ਉਹ ਕੀਤੀ ਹੈ?
ਤੇ ਦੇਖੋ, ਮੈਂ ਸਮਝਦਾ ਕਿ ਇਹਦੇ ਵਿੱਚ ਦੂਜੇ ਪੱਖ ਤੋਂ ਦੇਖਣ ਦੀ ਲੋੜ ਹੈ ਕਿ ਭਗਤ ਸਿੰਘ ਉਹ ਫਰੀਡਮ ਫਾਈਟਰ ਸੀ ਜਿਹਦੇ ਹੱਕ ਵਿੱਚ ਜਿਨਾਹ ਨੇ ਸਭ ਤੋਂ ਵੱਡੀ ਸੈਂਟਰਲ ਅਸੈਂਬਲੀ 'ਚ ਬਹਿਸ ਕੀਤੀ। ਮੁਹੰਮਦ ਇਕਬਾਲ ਹੁਣਾਂ ਨੇ, ਜਿਹੜੇ ਕਿ ਹਾਈ ਕੋਰਟ ਦੇ ਵੱਡੇ ਵਕੀਲਾਂ ਵਿੱਚੋਂ ਵੀ ਸਨ, ਪੋਇਟ ਹੋਣ ਦੇ ਨਾਲ ਨਾਲ, ਫਿਲਾਸਫਰ ਹੋਣ ਦੇ ਨਾਲ ਨਾਲ, ਉਹਨਾਂ ਨੇ ਵੀ ਭਗਤ ਸਿੰਘ ਹੁਣਾਂ ਤੇ ਜਿਹੜਾ ਸਪੈਸ਼ਲ ਟ੍ਰਿਬਿਊਨਲ ਦਾ ਕੇਸ ਬਣਿਆ ਸੀ, ਉਹਦੇ ਉੱਤੇ ਉਹਨਾਂ ਨੇ ਇਹ ਮਤਲਬ ਪੰਜ ਜਿਹੜੇ ਵੱਡੇ ਵਕੀਲ ਸੀ, ਉਹਨਾਂ ਨੇ ਉਹਦੇ ਤੇ ਆਬਜੈਕਸ਼ਨ ਕੀਤਾ। ਅੱਜ ਜੇ ਕੋਮੋਡੋਰ ਮਤਲਬ ਤਾਰਕ ਅਜ਼ੀਜ਼ ਜਿਹੜੇ ਹੈਗੇ ਨੇ, ਉਹ ਕਹਿ ਰਹੇ ਨੇ ਕਿ ਉਹ ਹੈ, ਇਹਦਾ ਮਤਲਬ ਕਿ ਜਿਨਾਹ ਵੀ ਤੇ ਮਤਲਬ ਆਪਣੇ ਮੁਹੰਮਦ ਇਕਬਾਲ ਵੀ ਜਿਹੜੇ ਨੇ, ਉਹ ਟੈਰਰਿਸਟਾਂ ਦੇ ਹੱਕ 'ਚ ਸੀਗੇ। ਪਹਿਲੀ ਗੱਲ ਤੇ ਇਹ ਹੈਗੀ ਹੈ। ਦੂਸਰਾ ਇਹ ਹੈਗਾ ਕਿ ਉਹ ਅਜੇ 15 ਜਨਵਰੀ ਜੋ ਅਖਬਾਰ 'ਚ ਹੈ, ਮਤਲਬ ਉਹ ਉਹਦੀ ਤਰੀਕ ਹੈ, ਔਰ ਉਹ ਮਤਲਬ ਜਿਹੜੀ ਕਮੇਟੀ ਹੈ, ਕਮੇਟੀ ਦੀ ਰਿਪੋਰਟ ਨਾ ਪ੍ਰੈਜ਼ੈਂਟ ਕਰਕੇ ਅਟਾਰਨੀ ਜਨਰਲ ਜਿਹੜਾ ਹੈਗਾ, ਉਹ ਇੱਕ ਆਦਮੀ ਦੀ ਜਿਹੜਾ ਆਰਮੀ ਦੀ ਬੈਕਗ੍ਰਾਉਂਡ ਦਾ ਹੈ, ਉਹਦੀ ਰਿਪੋਰਟ ਪੇਸ਼ ਕਰਦੇ ਨੇ। ਤੀਸਰੀ ਗੱਲ ਇਹ ਹੈ ਕਿ ਇਹ ਇੱਕ ਜਿਹੜੇ ਵੀ ਮਤਲਬ ਅੰਗਰੇਜ਼ ਪ੍ਰਸਤ ਰਹੇ ਨੇ, ਸਰਕਾਰ ਪ੍ਰਸਤ ਨੇ, ਉਹਨਾਂ ਦੀ ਇੱਕੋ ਹੀ ਬੋਲੀ ਹੈ ਕਿ ਤੁਸੀਂ, ਔਰ ਜਦੋਂ ਕਿ ਜਿਹੜੇ ਉਹਨਾਂ ਦੇ ਮੁਕੱਦਮੇ ਨੇ ਉਹਦੇ ਵਿੱਚ ਕਿਤੇ ਵੀ ਇਹ ਵਰਡ ਯੂਜ਼ ਨਹੀਂ ਹੋਇਆ। ਔਰ ਭਗਤ ਸਿੰਘ ਉਹਨਾਂ ਨੇ ਬੜਾ ਕਲੀਅਰ ਕੀਤਾ ਸੀ 20 ਮਾਰਚ 1931 ਨੂੰ ਤੇ ਆਪਣੀ ਫਾਂਸੀ ਤੋਂ 3 ਦਿਨ ਪਹਿਲਾਂ ਕਿ ਸਾਡੇ ਤੇ ਜਿਹੜਾ ਇਲਜ਼ਾਮ ਲੱਗਾ ਹੈ ਉਹ waging war against King George Emperor ਹੈ, ਕਿ ਬਾਦਸ਼ਾਹ ਦੇ ਖਿਲਾਫ ਮਤਲਬ ਅਸੀਂ ਜੰਗ ਛੇੜੀ ਹੈ। ਉਹ ਕਹਿੰਦੇ ਤੁਸੀਂ ਸਾਨੂੰ ਜੰਗੀ ਕੈਦੀ, ਤੁਹਾਡੀ ਅਦਾਲਤ ਕਹਿ ਰਹੀ ਹੈ, ਸਾਨੂੰ ਉਹਦਾ ਟਰੀਟ ਕਰੋ। ਪਰ ਉਹ ਕਹਿੰਦੇ ਸਾਨੂੰ ਪਤਾ ਹੈ ਕਿ ਤੁਹਾਡੇ 'ਚ ਇਹ ਹਿੰਮਤ ਨਹੀਂ ਹੈ ਕਿ ਤੁਸੀਂ ਆਪਣੀ ਅਦਾਲਤ ਦਾ, ਉਹ ਜਿਹੜਾ ਕਵਰ ਅਪ ਹੈ ਉਹਨੂੰ ਅੱਜ ਵੀ ਦੁਬਾਰਾ ਫੌਂਕਿਆ ਜਾਂਦਾ। ਤੀਸਰਾ ਜਿਹੜਾ ਹੈ ਕਿ ਜਿਵੇਂ ਕੁਰੈਸ਼ੀ ਹੁਣੀ ਨੇ ਉੱਥੇ ਬਹੁਤ ਸਾਰੇ, ਔਰ ਮੈਂ ਸਮਝਦਾ ਕਿ ਇਹ ਸਾਨੂੰ ਮਤਲਬ ਮਾਣ ਹੈ ਕਿ ਜਿਨ੍ਹਾਂ ਨੇ ਆਪਣੀ ਪ੍ਰਾਈਵੇਟ ਪ੍ਰਾਪਰਟੀ, ਜਿਹੜਾ ਭਗਤ ਸਿੰਘ ਹੁਣਾਂ ਦਾ ਜਨਮ ਸਥਾਨ ਸੀ, ਉਹਨੂੰ ਭਗਤ ਸਿੰਘ ਦੀ ਹਵੇਲੀ ਕਰਕੇ ਆਪਣੇ ਕੋਲ ਬਣਾ ਦਿੱਤਾ ਔਰ ਉਹਦੇ ਵਿੱਚ ਪੂਰੀ ਜਿਹੜੀ ਆਜ਼ਾਦੀ ਦੀ ਲੜਾਈ ਦੀ ਮਿਊਜ਼ੀਅਮ ਬਣਾ ਦਿੱਤੀ। ਤੋ ਇਸ ਕਰਕੇ ਮਤਲਬ ਇਹਦੇ 'ਚ ਜਿਹੜਾ ਮੇਨ ਸਵਾਲ ਹੈ ਉਹ ਇਹ ਹੈ ਕਿ ਇਹ ਉਹ ਜਿਹੜੇ ਫਿਰਕਾ ਪ੍ਰਸਤ ਤਾਕਤਾਂ ਨੇ ਜਿਹੜੀਆਂ ਉੱਥੇ ਵੀ ਰਾਜ ਕਰਦੀਆਂ ਨੇ, ਉਹ ਉਹਨਾਂ ਦਾ ਇਹ ਮਤਲਬ ਇੱਕ ਸ਼ਗੂਫਾ ਹੈਗਾ। ਔਰ ਮੈਨੂੰ ਹੈਰਾਨੀ ਇਹ ਹੋਈ ਕਿ ਸਿਰਫ ਪੀਟੀਆਈ ਨੇ ਇਹ ਖਬਰ ਚੁੱਕੀ ਹੈ, ਕਿਸੇ ਹੋਰ ਏਜੰਸੀ ਨੇ ਨਹੀਂ ਚੁੱਕੀ, ਜਿਹਦੇ ਬਾਰੇ ਚ ਉਹ ਕਹਿੰਦੇ ਨੇ ਕਿ ਬਲਾਈਂਡ ਸਪੌਟ ਹੈ ਕਿ ਕਿਉਂ ਖਬਰ ਲੱਗੀ ਔਰ ਉਹ ਕਿਵੇਂ ਅਸੀਂ ਉਹਨੂੰ ਰਿਐਕਟ ਕਰ ਰਹੇ ਹਾਂ। ਸਾਨੂੰ ਥੋੜੀ ਮਤਲਬ ਕਿ ਆਪਸ ਵਿੱਚ ਜੇ ਕੁਰੇਸ਼ੀ ਹੁਣੀ ਉੱਥੇ ਲੜਾਈ ਲੜ ਰਹੇ ਨੇ ਤੇ ਉਹਦੇ ਵਿੱਚ ਅਸੀਂ ਨਾਲ ਹੈਗੇ ਹਾਂ।
ਔਰ ਤੀਸਰਾ ਜਿਹੜਾ ਹੈ ਕਿ ਜਿਹੜਾ ਇਹਨਾਂ ਨੇ ਉਦੋਂ ਵੱਡਾ ਚਲਾਇਆ ਸੀ ਕਿ ਮਤਲਬ ਜਿਹੜੀ ਲਾਹੌਰ ਹਾਈ ਕੋਰਟ ਹੈ, ਉਹਨੇ ਉਹਨਾਂ ਨੂੰ ਮਤਲਬ ਕੀਤਾ ਸੀ। ਔਰ ਇਹ ਵੀ ਯਾਦ ਰਹੇ ਕਿ ਉਸ ਟ੍ਰਿਬਿਊਨਲ ਵਿੱਚੋਂ ਇੱਕ ਜੱਜ ਜਿਹੜੇ ਆਗਾ ਹੈਦਰ ਸੀ, ਉਹਨਾਂ ਨੂੰ ਸਿਰਫ ਇਸ ਕਰਕੇ ਕੱਢ ਦਿੱਤਾ ਕਿ ਉਹ ਕਹਿ ਰਹੇ ਸੀ ਮੈਂ ਇਨਸਾਫ ਦੇ ਹੱਕ ਵਿੱਚ ਆ, ਮਤਲਬ ਮਲਜ਼ੂਮ ਅਗਰ ਮੁਲਜ਼ਮ ਨਹੀਂ ਵੀ ਹੈਗੇ ਤਾਂ ਵੀ ਮੈਂ ਇਨਸਾਫ, ਔਰ ਉਹਨਾਂ ਦੇ ਇਨਸਾਫ ਦੇ ਹੱਕ ਤੋਂ ਉਦੋਂ ਹਟਾ ਦਿੱਤਾ ਗਿਆ ਸੀ। ਤੋ ਇਹ ਸਾਰਾ ਇਤਿਹਾਸ ਜਿਹੜਾ ਹੈ ਅੱਜ ਬੱਚਿਆਂ ਨੂੰ, ਔਰ ਇਹ ਹੈਗਾ ਕਿ ਜਦੋਂ ਵੀ ਭਗਤ ਸਿੰਘ ਮਤਲਬ ਇੱਦਾਂ ਦੀ ਕੰਟਰੋਵਰਸੀ 'ਚ ਆਉਂਦੇ ਨੇ, ਲੋਕ ਉਹਨੂੰ ਜ਼ਿਆਦਾ ਸਮਝਦੇ ਨੇ ਸਾਨੂੰ। ਔਰ ਮੈਂ ਤੇ ਸੀ ਵੀ ਮੈਨੂੰ ਉਹ ਮਤਲਬ ਕਮੋਡੋਰ ਤਾਰਕ ਜੀ ਦਾ ਈਮੇਲ ਭੇਜ ਦੇਣ ਕੁਰੈਸ਼ੀ ਹੁਣੀ, ਮੈਂ ਉਹਨਾਂ ਨੂੰ ਭਗਤ ਸਿੰਘ ਦੀਆਂ ਲਿਖਤਾਂ ਭੇਜ ਦੇਣਾ, ਉਹ ਪੜ੍ਹ ਕੇ ਫੇਰ ਗੱਲ ਕਰੇ। ਪੜ੍ਹਿਆ ਲਿਖਿਆ ਬੰਦਾ ਸਿਵਾਏ ਇਹਦੇ ਕਿ ਜੇ ਉਹ ਨਹੀਂ ਪੜ੍ਹਦਾ, ਇਹਦਾ ਮਤਲਬ ਸ਼ਰਾਰਤ ਕਰ ਰਿਹਾ।